ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰੁਪਿੰਦਰ ਸਿੰਘ ਸ਼ਾਮਪੁਰਾ ਅੱਜ ਜੀ ਗੁਰਦੁਆਰਾ ਲੰਗਰ ਸਾਹਿਬ ਡੇਰਾ ਸੰਤ ਬਾਬਾ ਨਿਧਾਨ ਸਿੰਘ ਹਜੂਰ ਸਾਹਿਬ ਮਹਾਰਾਸ਼ਟਰ ਤੋਂ ਮਹਾਂਪੁਰ ਸੰਤ ਬਾਬਾ ਨਰਿੰਦਰ ਸਿੰਘ ਜੀ ਸੰਤ ਬਾਬਾ ਬਲਵਿੰਦਰ ਸਿੰਘ ਜੀ ਵੱਲੋਂ ਪਹਿਲਾਂ ਵੀ ਜਦੋਂ ਤੁਹਾੜਾ ਆਏ ਨੇ ਜੀ ਤੇ ਲੋੜਵੰਦਾਂ ਲਈ ਬਹੁਤ ਰਸਦਾਂ ਬਸਤਾਂ ਦਿੱਤੀਆਂ ਗਈਆਂ ਉਹਨਾਂ ਵੱਲੋਂ ਸਾਰੇ ਪੰਜਾਬ 'ਚ ਤੇ ਅੱਜ ਮਹਾਂਪੁਰ ਸਾਹਿਬ ਨੇ ਫੈਸਲਾ ਕੀਤਾ ਸੀ ਜੀ ਵੀ ਦੇਸ਼ ਵਿਦੇਸ਼ ਦੀਆਂ ਸੰਗਤਾਂ ਵੱਲੋਂ यूपी उत्तराखंड ਦੀਆਂ ਸੰਗਤਾਂ ਵੱਲੋਂ ਸਾਰਿਆਂ ਵੱਲੋਂ ਬੰਬੇ ਹਜੂਰ ਸਾਹਿਬ ਜਿੱਥੇ ਜਿੱਥੇ ਮਹਾਪੁਰਸ਼ਾਂ ਦੇ ਪ੍ਰੇਮ ਵਾਲੀ ਸੰਗਤ ਆ ਉਹਨਾਂ ਦੇ ਸਹਿਯੋਗ ਨਾਲ ਪੰਜਾਬ ਦੇ ਵਿੱਚ 6000 ਏਕੜ ਲੋੜਵੰਦ ਜਿਹੜੇ ਕਿਸਾਨ ਵੀਰ ਨੇ ਤੇ ਉਹਨਾਂ ਵਾਸਤੇ ਅੱਜ ਇਥੋਂ ਸ਼ਾਮਪੁਰੇ ਦੇ ਉਹ ਫਾਰਮ ਤੋਂ ਮਹਾਪੁਰਸ਼ਾਂ ਦੇ ਹੁਕਮਾਂ ਦੇ ਨਾਲ ਤੇ ਸ਼ੁਰੂਆਤ ਕੀਤੀ ਗਈ ਹੈ ਜਿਦੇ ਵਿੱਚ ਕਣਕ ਦਾ ਬੀਜ ਤੇ ਖਾਦ ਦਾ ਵੀ ਦਿੱਤਾ ਜਾ ਆਪਣਾ ਸੌਰੀ ਖਾਦ ਤੇ ਕਣਕ ਦਾ ਬੀਜ ਦਿੱਤਾ ਜਾਏਗਾ ਉਸ ਤੋਂ ਬਾਅਦ ਯੂਰੀਆ ਵੀ ਦਿੱਤੀ ਜਾਏਗੀ ਜੀ ਹੁਣ ਜਿਹੜੀ ਖਾਦ ਹੈ ਜਿੱਦਾਂ ਡੀ.ਐਪੀ ਤੇ ਮਿਲਦੀ ਨਹੀਂ ਉਹ ਕਾਫੀ ਜਗ੍ਹਾ ਜੀ ਚਾਰਾ ਕੀਤਾ ਤੇ ਉਹ 12 32 16 ਉਹ ਦੇ ਰਹੇ ਆ ਜੀ 1 ਕਿੱਲੇ ਚ ਇੱਕ ਬੋਰੀ ਪੈਂਦੀ ਏ ਤੇ 40 ਕਿਲੋ ਵੀ ਪੈਂਦਾ ਜੀ ਕਿੰਨਾ ਐਨਾਲਿਸਿਸ ਕੀਤਾ 6000 ਏਕੜ ਦਾ ਇਹ ਜੀ ਵੱਖ-ਵੱਖ ਜਗ੍ਹਾ ਜਿੱਥੇ ਮਹਾਪੁਰਸ਼ਾਂ ਦੇ ਜਥੇਦਾਰ ਜਿੱਦਾਂ ਇੱਥੋਂ ਸਾਡੇ ਜਥੇਦਾਰ ਬਾਬਾ ਹਿਸ਼ਾਰ ਸਿੰਘ ਜੀ ਨੇ ਤੇ ਇਹ ਇੱਥੋਂ ਗ੍ਰਾਈ ਕਰਦੇ ਨੇ ਜੀ ਸਾਰੇ ਪਿੰਡਾਂ ਚ ਜਾ ਕੇ ਇੱਦਾਂ ਹੀ ਅਲੱਗ-ਅਲੱਗ ਜਗ੍ਹਾ ਜਿੱਦਾਂ ਫਗਵਾੜਾ ਆ, ਲੁਧਿਆਣਾ ਆ, ਮੋਗਾ ਆ, ਕੋਲੋਸਪੁਰ ਆ ਸਭ ਜਗ੍ਹਾ ਮਹਾਪੁਰਸ਼ਾਂ ਦੇ ਜਥੇਦਾਰ ਸਾਹਿਬ ਨੇ ਜੀ ਉਹ ਗ੍ਰਾਈ ਕਰਦੇ ਨੇ ਫਿਰ ਉਹਨਾਂ ਨੂੰ ਹਰ ਘਰ ਦਾ ਪਤਾ ਆ, ਹਰ ਪਿੰਡ ਦਾ ਪਤਾ ਤੇ ਬੜੇ ਚਿਰਾਂ ਤੋਂ ਗ੍ਰਾਈਆਂ ਚੱਲ ਰਹੀਆਂ ਜੀ ਸੰਗਤਾਂ ਦੇ ਸਹਿਯੋਗ ਨਾਲ ਹਾਂਜੀ ਉਹਨਾਂ ਨੂੰ ਕਿੰਨਾ ਕੌਖਾ ਸੀ ਇਸ ਸਮੇਂ ਕਣਕ ਬੀਜਣਾ ਕਣਕ ਜੀ ਹਾਲੇ ਵੀ ਕਈ ਇਹੋ ਜਿਹੀ ਜਗ੍ਹਾ ਆ ਜਿੱਥੇ ਹਾਲੇ ਵੀ ਫੁੱਟ-ਫੁੱਟ 1.5-1.5 ਫੁੱਟ ਪਾਣੀ ਆ ਤੇ ਉੱਥੇ ਕਣਕ ਨਹੀਂ ਬੀਜੀ ਜਾਣੀ ਤੇ ਉਹ ਪਾਣੀ ਨਿਕਾਸੀ ਦਾ ਕੋਈ ਹੱਲ ਨਹੀਂ ਜੀ ਤੇ ਬਾਕੀ ਜਿੱਥੇ ਹੜਾ ਆਇਆ ਜੀ ਤੁਹਾਨੂੰ ਪਤਾ ਜਿੱਦਾਂ ਸਾਡੀ ਬੈਲਟ ਆ ਗਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਨੁਕਸਾਨ ਹੋਇਆ ਮੇਰਾ ਖਿਆਲ 328 ਪਿੰਡ ਸੀਗੇ ਸ਼ਾਇਦ ਤੇ ਪਠਾਨਕੋਟ ਤੋਂ ਜਨਾਲੇ ਤੱਕ ਤੇ ਬਹੁਤ ਜ਼ਿਆਦੀ ਮਾਰ ਪਈ ਹੈ ਜੀ ਘਰ ਵੀ ਟੱਟ ਗਏ ਨੇ ਹਾਲੇ ਤੱਕ ਵੀ ਕਈ ਜਗ੍ਹਾ ਜਿੱਦਾਂ ਕਣੀਏ ਕੇ ਬੇਟ ਵਗੈਰਾ ਉਧਰ ਹਾਲੇ ਤੱਕ ਲਾਈਟ ਨਹੀਂ ਆਈ ਜੀ ਤੇ ਘਰ ਵੀ ਰੁੜ ਗਏ ਬੰਬੀਆਂ ਰੁੜ ਗਈਆਂ ਜੀ ਲੋਕਾਂ ਦੇ ਡੰਗਰ ਕਈ ਜਗ੍ਹਾ ਅਸੀਂ ਜਾਂਦੇ ਰਹੇ ਜੀ 8 8 9 9 ਡੰਗਰ ਮਰ ਗਏ ਉਹਨਾਂ ਦੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨਰਮਲ ਸਿੰਘ ਜੀ ਸਰਮ ਜੀ ਕਿੱਥੋਂ ਆਏ ਤੇ ਕੀ ਕਰਨਾ ਹੈ ਸਾਡਾ ਪਿੰਡ ਹੈ ਜੀ ਜਤਾ ਜੇਰਾ ਬਾਬਾ ਨਾਨਕ ਦੀ ਨਜ਼ਦੀਕਾ ਉੱਥੋਂ ਆਏ ਜੀ ਠੀਕ ਹੈ ਤੇ ਇੱਥੇ ਜੀ ਅੱਜ ਸੰਤ ਬਾਬਾ ਬਲਵਿੰਦਰ ਸਿੰਘ ਦੀ ਬਾਬਾ ਨਰਿੰਦਰ ਸਿੰਘ ਜੀ ਹਜੂਰ ਸਾਹਿਬ ਨੂੰ ਦੇਰ ਸਾਹਿਬ ਤੋਂ ਉਹਨਾਂ ਨੇ ਜਿਹੜਾ ਹਰਪੀਰਤਾ ਇਲਾਕਾ ਵਾ ਉਹਨਾਂ ਨੂੰ ਬੀ ਦਾ ਅੱਜ ਵੰਡਣਾ ਇੱਥੇ ਬੀ ਤੇ ਖਾਦ ਜਿਹੜਾ ਤੁਹਾਨੂੰ ਬੀਜ ਤੇ ਖਾਦ ਮਿਲੀ ਆ ਹਾਂਜੀ ਮੰਨੋ ਜੇ ਨਾ ਮਿਲਦੀ ਕਿੰਨਾ ਔਖਾ ਸੀ ਫਸਲ ਵਿਗੜੇ ਪਤਾ ਹੀ ਔਖਾ ਤਾਂ ਹੈਗਾ ਹੀ ਫਿਰ ਚਲੋ ਇਸ ਤਰ੍ਹਾਂ ਹੀ ਵੀ ਕੁਝ ਕਾੜਤੀਆਂ ਕੋ ਫੜਦੀ ਕੁਝ ਕਿਸ ਤਰ੍ਹਾਂ ਕੋਈ ਨਾ ਕੋਈ ਅਸ਼ੀਲਾ ਕਰਕੇ ਤੇ ਕਣਕ ਤੇ ਬੀਜਣੀ ਸੀ ਪਰ ਇਹ ਬੜਾ ਵੱਡਾ ਪਰਬ ਕਰਿਆ ਮਹਾਪੁਰਖਾਂ ਦਾ ਜਨਾਨੇ ਮਲਵੀ ਦੋਪਦਿਆਂ ਬੰਦਿਆਂ ਦੀ ਬਾਹ ਫੜੀ ਆ ਬਹੁਤ ਬਹੁਤ ਧੰਨਵਾਦ ਬਾਬਿਆਂ ਦਾ ਇਕ ਜਾਨ ਸੀ ਕਿੱਥੋਂ ਆਇਆ ਪਿੰਡ ਕੋਠਾ ਡੇਰਾ ਬਾਬਾ ਨਾਨਕ ਅੱਜ ਜਿਹੜਾ ਤੁਹਾਨੂੰ ਇੱਕ ਖਣਕ ਦਾ ਬੀਜ ਅਫਾਦ ਮਿਲੀ ਆ ਹਾਂਜੀ ਕਿੰਨੀ ਫਸਲ ਹੀ ਮਿਲੀ ਆ ਤੇ ਕੀ ਕਰੋਗੇ ਨਾ ਜੀ ਮੇਰੀ 10 ਕਿਲੇ ਏਕੜ ਜ਼ਮੀਨ ਆ ਜੀ ਤੇ ਇਹ ਮਹਾਪੁਰਸ਼ਾਂ ਦਾ ਬਹੁਤ ਵੱਡਾ ਉਪਰਾਲਾ ਆ ਕਿਉਂਕਿ ਇਕੱਲਾ ਮੇਰਾ ਨਹੀਂ ਪੂਰਾ ਇਲਾਕੇ ਨੂੰ ਲੋੜਿਆ ਜਾਂ ਪੂਰੇ ਇਲਾਕੇ ਦੀ ਇਹ ਹਾਲਾਤ ਨੇ ਤੇ ਕੁਝ ਏਰੀਆ ਤੇ ਹੈਗੇ ਵੀ ਜਿੱਥੇ ਕਣਕ ਬੀਜੀ ਵੀ ਨਹੀਂ ਜਾ ਸਕਦੀ ਤੇ ਇਹ ਮਹਾਪੁਰਸ਼ਾਂ ਦਾ ਐਡਾ ਤਗੜਾ ਉਪਰਾਲਾ ਆ ਜੀ ਕੋਟਨ ਕੋਟ ਧੰਨਵਾਦ ਆ ਇਹ ਦੇ ਸਾਰੇ ਮਹਾਪੁਰਸ਼ਾਂ ਦਾ ਕਿੰਨਾ ਔਖਾ ਸੀ ਜੇ ਮੰਨ ਲਓ ਇਹ ਨੂੰ ਨਹੀਂ ਮਿਲਦਾ ਬਹੁਤ ਔਖਾ ਜੀ ਗੁਰੂ ਘਰ ਤੋਂ ਹੀ ਮਿਲਣਾ ਆ ਤੇ ਗੁਰੂ ਘਰ ਦੇ ਹੀ ਮੰਗਤਿਆਂ ਸਾਰੇ ਤੇ ਗੁਰੂ ਘਰੋਂ ਤੋਂ ਹੀ ਸਭ ਮਿਲਿਆ ਜੀ ਤੇ ਔਖਾ ਇੰਨਾ ਕਿਹਾ ਜੀ ਹੁਣ ਤੇ ਆਰਤੀ ਵੀ ਨਹੀਂ ਬਾਹ ਫੜਦੇ ਮੰਨ ਲਓ ਕੁਝ ਹੋਵੇ ਕਿਸੇ ਕੋਲ ਤੇ ਫੇਰੀ ਆਰਤੀ ਨਹੀਂ ਹੁੰਦਾ ਠੀਕ ਜੇ ਇਹ ਮਹਾਪੁਰਸ਼ ਹੁੰਦੇ ਨੇ ਵੀ ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਮਲਬੋ ਨਹੀਂ ਹੁੰਦੀ ਵੀ ਕੋਈ ਦੇਊਗਾ ਤੇ ਫੇਰ ਆਪਾਂ ਦੇਣਾ ਇਹ ਮਹਾਪੁਰਸ਼ਾਂ ਨੇ ਉੱਥੇ ਲੰਗਰ ਇੰਨਾ ਚੱਲਦਾ ਤੇ ਇੱਥੇ ਵੀ ਲੰਗਰ ਲਾਤਾ